ਨੋ ਸੀ ਹਰ ਕਿਸਮ ਦੀ ਨੋ ਸੀ ਠੀਕ ਹੈ ਇਹ ਕੀ ਹੈ ਜੀ ਜੀ ਪਹਿਲਾਂ ਕੀ ਕਰਦੇ ਸੀਗੇ ਕਲੋਨਾਈਜ਼ਰ ਸੀ ਸਾਰਿਆਂ ਨੂੰ ਜਿਹਨੇ ਕਹਿੰਦਾ ਥੋੜੇ ਜਿਹੇ ਸੀਗੇ ਜਿਹੜੇ ਕਲੋਨੀ ਬਣਾ ਕੇ ਕੱਟ ਕੇ ਕੋਈ ਪਰਮਨੈਂਟ ਨਹੀਂ ਲੈਂਦੇ ਸੀ ਕਲੋਨੀ ਕੱਟ ਕੇ ਲੋਕਾਂ ਨੂੰ ਲੋਕਾਂ ਨੂੰ ਲੀਡਰਾਂ ਦੇ ਵਸਤੇ ਆ ਜਾਂਦੇ ਸੀ ਵੀ ਲੋ ਸੀ ਵੀਰੇ ਹੁਣ ਤੁਸੀਂ ਉਥੋਂ ਲੋ ਬਿਜਲੀ ਦੇ ਮੀਟਰ ਉਪਰ ਫੁੱਟਾਂ ਕੋਲੇ ਕੋਈ ਪੂਰ ਨਹੀਂ ਹੁੰਦਾ ਸੀ ਜਾਂ ਕੋਈ ਗਮਾਂਡਾ ਕੋਈ ਅਗਲਾਡਾ ਕੋਈ ਤਿੰਨ ਵਾਰੀ ਰੂਟੇ ਨੋਟ ਕੇ ਹੁਣ ਸੁਖਿਆ ਰਾਨੀ ਹੋ ਗਈ ਤਿੰਨੋਂ ਵਾਰ ਇਹ ਲਿਖਿਆ ਗਿਆ ਕਿ ਬਸ ਆਖਰੀ ਵਾਰ ਉਹ ਫੇਰ ਫੇਰ ਅਗਲੇ ਸਾਲ ਬਣਾ ਲਏ ਜਿੰਨੇ ਕਲੋਨੀਆ ਹੁਣ ਅਸੀਂ ਜਦੋਂ ਕਲਰ ਕੋਡਿੰਗ ਕਰਤੀ ਸਟੈਂਪ পেਪਰ ਦੀ ਕਿ ਕਲੋਨੀ ਬਣਾਉਣ ਵਾਸਤੇ ਲਾਲ ਰੰਗ ਦਾ ਸਟੈਂਪ পেਪਰ ਖੀਦਣਾ ਪਊਗਾ ਇਹਦਾ ਮਤਲਬ ਸਟੈਂਪ পেਪਰ ਉਹਦੋਂ ਦੇਵਾਂਗੇ ਅਸੀਂ ਉਹਨੂੰ ਜਦੋਂ ਤੱਕ ਸੀਵਰੇਜ ਤੇ ਬਿਜਲੀ ਬੋਰਡ ਦੀ ਤੇ ਫਾਇਰ ਵੀ ਤੇ ਬਾਕੀ ਸਾਰਿਆਂ ਦੀ ਪੋਲੂਸ਼ਨ ਦੀ ਕਲੀਅਰੈਂਸ ਨਹੀਂ ਹੋਣੀ ਇਹਦਾ ਮੈਂ ਉਹਨੂੰ ਤੱਕ ਲੀਗਲੀ ਬਣਾਊਗਾ ਤੇ ਕਾਹਦੀ ਐਨਓਸੀ ਹੋਵੇਗਾ ਸੋ ਸਾਰੇ ਪੰਜਾਬ ਚ ਐਨਓਸੀ ਦਾ ਜਿੰਨਾ ਜਿਹੜਾ ਜਿੰਨਾ ਹੁਣ ਤੱਕ ਹੋਇਆ ਉਹ ਉਹ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਦੁਖੀ ਨਹੀਂ ਕਰਨਾ ਚਾਹੁੰਦਾ ਕੁਝ ਕਲੋਨਾਈਜ਼ਰ ਫਾਇਦਾ ਕੱਟ ਕੇ ਹੋਣਗੇ ਕੁਝ ਪੈਸੇ ਕਮਾ ਕੇ ਹੋਣਗੇ ਜਾਵਾਂ ਅੱਜ ਖੁਸ਼ ਹੋਗੇ ਹੋਣਗੇ ਚਲੋ ਆਪਣੇ ਕੰਮ ਬਣ ਗਿਆ ਉਹ ਹੋਲੇ ਥੋੜਾ ਚਿਰ ਖੁਸ਼ ਪਰ ਮੈਂ ਲੋਕਾਂ ਨੂੰ ਖੁਸ਼ ਕਰਨੇ ਮੇਰੇ ਨੀਰਾ ਭਰਜਾ 3.5 ਕਰੋੜ ਲੋਕਾਂ ਦੀ ਰਖਵਾਲੀ ਕਰਨੀ ਹੈ ਉਹਨਾਂ ਦੇ ਹੱਤਾਂ ਦੀ ਰਖਵਾਲੀ ਕਰਨੀ ਬੜੀ ਮੇਰੇ ਕੋਲੇ ਇਹ ਗਰਾਊਂਡ ਤੋਂ ਪੂਡਾਰੀ ਸੀ ਐਨਓਸੀ ਜੀ ਰਿਸਟਰੀ ਨਹੀਂ ਹੋਈਆਂ ਰਿਸਟਰੀ ਸਾਨੂੰ ਸੀ ਖਤਮ ਕਰਨ ਦਾ ਐਲਾਨ ਕੀਤਾ ਤੇ ਆ ਮੈਂ ਹੁਣ ਜਾ ਕੇ ਆਪਣੇ ਅਫਸਰਾਂ ਨਾਲ ਸਾਰੇ ਨਾਲ ਸਾਰਾ ਬਕਾਇਦਾ ਵੇਰਵੇ ਸਹਿਤ ਤੁਹਾਨੂੰ ਨੋਟੀਫਿਕੇਸ਼ਨ ਦੇਣਾ ਹੈ